ਲੁਧਿਆਣਾ ਦੇ ਵਿੱਚ ਲਾਇਸੈਂਸ ਧਾਰੀ ਹੈਗੇ ਜੀ 16,293, ਉਹਨਾਂ ਕੋਲ 19,447 ਵੈਪਨ ਨੇ।
ਹਾਂਜੀ।
ਤੇ ਹੁਣ ਮੌਜੂਦਾ ਸਮੇਂ ਅੱਜ ਤੱਕ ਜਿਹੜੇ ਆ 2521 ਵੈਪਨ ਜਮ੍ਹਾਂ ਹੋ ਚੁੱਕੇ ਆ।
ਹਾਂਜੀ ਸਰ, ਕੀ ਹਦਾਇਤ ਜਿਹੜੀ ਹੈ ਲੋਕਾਂ ਨੂੰ ਕੀਤੀ?
ਵੀ ਇਹ ਇਲੈਕਸ਼ਨ ਦੇ ਮੱਦੇਨਜ਼ਰ ਜਿਹੜਾ ਵੈਪਨ 100% ਜਮ੍ਹਾਂ ਹੋਣਾ।
ਹਾਂਜੀ।
ਤੇ ਬਾਕੀ ਸਕਰੀਨਿੰਗ ਕਮੇਟੀ ਬਣੀ ਹੈ, ਜਿਨ੍ਹਾਂ ਨੇ ਕੋਈ ਛੋਟ ਸਾਨੂੰ ਅਪਲਾਈ ਕਰੂਗਾ, ਉਹਨੂੰ ਅਸੀਂ ਉਸੇ ਹਿਸਾਬ ਨਾਲ ਛੋਟ, ਸਕਰੀਨਿੰਗ ਕਮੇਟੀ ਉਹਨੂੰ ਰਿਵਿਊ ਕਰਕੇ ਉਹਨੂੰ ਛੋਟ ਦਊਗੀ, ਐਗਜ਼ੈਂਪਸ਼ਨ ਦਊਗੀ।
ਹਾਂਜੀ ਸਰ, ਕੁਝ ਲੋਕ ਕਿ ਸੁਰੱਖਿਆ ਦੇ ਮੱਦੇਨਜ਼ਰ ਸਰ ਆਪਣੇ ਕੋਲ ਰੱਖ ਲੈਂਦੇ, ਫਿਰ ਉਹਨਾਂ ਦੇ ਉੱਪਰ ਕੋਈ ਕਾਰਵਾਈ ਵੀ ਹੋਊਗੀ ਜੇਕਰ ਕੋਈ ਜਮ੍ਹਾਂ ਨਹੀਂ ਕਰਾਉਂਦਾ?
ਜੀ, ਉਹ 'ਤੇ ਪਰਚਾ ਹੋਊਗਾ ਜੀ, 188 ਦਾ ਪਰਚਾ ਹੋਊਗਾ ਜਿਹੜਾ ਉਹਦਾ ਉਲੰਘਣਾ ਕਰੂਗਾ।
ਹਾਂਜੀ, ਕੋਈ ਲਾਇਸੈਂਸ ਵਗੈਰਾ ਕੈਂਸਲ ਵੀ ਹੋ ਸਕਦਾ ਵਾ ਜਾਂ?
ਜੀ, ਉਹਦਾ ਇਮੀਡੀਏਟਲੀ ਇਮੀਡੀਏਟਲੀ ਕੈਂਸਲ ਹੋਊਗਾ, ਕਿਉਂਕਿ ਇਲੈਕਸ਼ਨ ਦੇ ਮੱਦੇਨਜ਼ਰ 100% ਅਸੀਂ ਇਨਸ਼ੋਰ ਕਰਨਾ ਵੀ ਵੈਪਨ ਜਮ੍ਹਾਂ ਹੋਊਗਾ।
ਹਾਂਜੀ।
ਜਿਹੜਾ ਨਹੀਂ ਕਰਾਊਗਾ, ਉਹਦਾ ਇਮੀਡੀਏਟਲੀ ਹੀ ਵੈਪਨ ਜਮ੍ਹਾਂ ਕੈਂਸਲ ਹੋਊਗਾ।
ਹਾਂਜੀ।
ਸਰ, ਹੁਣ ਤੱਕ ਕਿੰਨੇ ਹੋ ਗਏ ਆ ਟੋਟਲ ਜਿਹੜੇ ਤਿੰਨ ਗਏ?
ਟੋਟਲ 2521 ਵੈਪਨ ਸਾਡਾ ਜਮ੍ਹਾਂ ਹੋ ਚੁੱਕਾ ਔਰ ਥਾਣਾ ਵਾਈਜ਼ ਜਮ੍ਹਾਂ ਹੋ ਰਹੇ ਨਾਲੋਂ। ਜਿੱਦਾਂ ਜਿੱਦਾਂ ਸਾਨੂੰ ਇਨਫੋਰਮੇਸ਼ਨ ਆਈ ਜਾਂਦੀ, ਅਸੀਂ ਜਿਹੜੀ ਆ ਸੀਓ ਸਾਹਿਬ ਨੂੰ ਪੰਜਾਬ ਨੂੰ ਉੱਥੇ ਭੇਜ ਰਹੇ ਆ ਇਨਫੋਰਮੇਸ਼ਨ।
ਸਰ, ਕਿੱਥੇ ਕਿੱਥੇ ਜਮ੍ਹਾਂ ਕਰਾ ਸਕਦੇ ਨੇ ਲੋਕ, ਥਾਣੇ ਦੇ ਵਿੱਚ ਹੀ ਜਾਂ ਫਿਰ?
ਲੋਕ ਥਾਣੇ ਵਿੱਚ, ਆਪਣਾ ਕੰਸਰਨ ਥਾਣਾ ਜਾਂ ਜਿਹੜੇ ਸਾਡੇ ਗਨ ਹਾਊਸ ਨੇ, 19 ਗਨ ਹਾਊਸ ਸਾਡੇ ਲੁਧਿਆਣੇ ਦੇ, ਉੱਥੇ ਵੀ ਜਮ੍ਹਾਂ ਕਰਾ ਸਕਦੇ ਆ।
ਸਰ, ਜਿਹੜਾ ਤੁਸੀਂ ਡਾਟਾ ਦਿੱਤਾ ਵਾ 19,000 ਜਿਹੜੇ ਵੈਪਨ ਨੇ ਕੋਈ ਸਮਥਿੰਗ, ਉਹ ਲੁਧਿਆਣੇ ਦੀਆਂ ਸਾਰੀਆਂ ਤਹਿਸੀਲਾਂ ਵਗੈਰਾ ਮਿਲਾ ਕੇ ਪੂਰਾ ਲੁਧਿਆਣੇ ਦਾ?
ਜੀ। ਨਹੀਂ ਜੀ, ਸਰ, ਸ਼ਹਿਰ ਦੇ ਸਾਡੇ ਲਾਇਸੈਂਸ ਨੇ। ਸਾਡੇ ਜਿਹੜੇ ਥਾਣੇ 28 ਥਾਣੇ ਆ, ਉਹਨਾਂ ਦੇ, ਸਾਡੇ ਸ਼ਹਿਰੀ ਥਾਣੇ ਦੇ ਆ, ਆਪਣੇ ਆਪਣੇ ਜਿਹੜੇ ਡੀਸੀ ਕਮਿਸ਼ਨਰੇਟ ਦੇ ਸਾਰੇ ਹੈਗੇ ਵੈਪਨ ਨੇ, 16,293 ਵੈਪਨ ਜਿਹੜੇ ਲਾਇਸੈਂਸ ਹੈਗੇ ਆ।
ਕਮਿਸ਼ਨਰੇਟ। ਹਾਂਜੀ। ਲਾਇਸੈਂਸ ਧਾਰੀ ਆ ਤੇ ਉਹਨਾਂ ਕੋਲ ਕਿੰਨੇ ਵੈਪਨ ਇੱਕ ਵਾਰੀ ਦੁਬਾਰਾ?
19,447 ਵੈਪਨ ਨੇ, ਇਹਨਾਂ ਵਿੱਚੋਂ 2521 ਜਮ੍ਹਾਂ ਹੋ ਚੁੱਕਾ।
ਹੁਣ ਤੱਕ ਲੋਕਾਂ ਨੂੰ ਕੀ ਅਪੀਲ ਆ ਜੀ ਹੁਣ?
ਅਪੀਲ ਇਹ ਵੀ ਵੈਪਨ ਜਿਹੜਾ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਵੈਪਨ ਜਮ੍ਹਾਂ ਕਰਾਓ, 100% ਵੈਪਨ ਜਮ੍ਹਾਂ ਹੋਣਾ ਆ। ਸਿਰਫ ਛੋਟ ਉਹਨਾਂ ਨੂੰ ਹੀ ਦੇਣੀ ਹੈ ਜਿਨ੍ਹਾਂ ਨੂੰ ਸਕਰੀਨਿੰਗ ਕਮੇਟੀ ਅਲਾਓ ਕਰੂਗੀ ਜਾਂ ਸ਼ੂਟਰਸ ਨੇ। ਉਹ ਅਪਰੋਕਸੀਮੇਟ 400-500 ਵੈਪਨ ਹੁੰਦਾ, ਉਹਨਾਂ ਨੂੰ ਛੋਟ ਮਿਲਦੀ। ਉਹ ਵੀ ਜੇ ਸਾਨੂੰ ਅਪਰੋਚ ਕਰਨਗੇ, ਅਸੀਂ ਉਸ ਹਿਸਾਬ ਨਾਲ ਸਕਰੀਨਿੰਗ ਕਮੇਟੀ ਉਹਨੂੰ ਰਿਵਿਊ ਕਰਦੀ ਆ, ਰਿਵਿਊ ਕਰਕੇ ਹੀ ਉਹਨੂੰ ਐਗਜ਼ੈਂਪਸ਼ਨ ਮਿਲਦੀ ਆ ਔਰ ਬਕਾਇਦਾ ਆਰਡਰ ਦਿੰਦੇ ਹਾਂ ਅਸੀਂ, ਆਰਡਰ ਦੇ ਮੁਤਾਬਕ ਹੀ ਉਹਨੂੰ ਐਗਜ਼ੈਂਪਸ਼ਨ ਹੋਊਗੀ। ਜਿਹਦੇ ਕੋਲ ਆਰਡਰ ਹੋਊਗਾ, ਉਹਦੇ ਕੋਲੇ ਵੈਪਨ ਹੋਊਗਾ, ਅਦਰਵਾਈਜ਼ 100% ਜਮ੍ਹਾਂ ਹੋਊਗਾ ਵੈਪਨ।
ਜੇ ਚੋਰੀ ਰੱਖੂਗੇ, ਕਾਰਵਾਈ।
ਉਹ 'ਤੇ ਕਾਰਵਾਈ ਹੋਊਗਾ, ਇਮੀਡੀਏਟਲੀ ਉਹਦਾ ਲਾਇਸੈਂਸ ਕੈਂਸਲ ਹੋਊਗਾ।